ਕੀਤੀ ਲੱਗਦਾ ਐਮਐਲਏ ਸਾਹਿਬ ਨੇ ਵੀ ਟਿਕਟ ਜਿਹੜੀ ਉਹਨਾਂ ਨੂੰ ਦੇ ਕੇ ਲੱਗਦਾ ਕਿਤੇ ਨਾ ਕਿਤੇ।
ਨਹੀਂ ਨਹੀਂ, ਇਹ ਗਲਤੀ ਦੇਖੋ ਦੋ ਚੀਜ਼ਾਂ ਹੁੰਦੀਆਂ। ਹਰ ਬੰਦੇ ਦਾ ਜਦੋਂ ਕੋਈ ਬੰਦਾ ਕੰਮ ਕਰਦਾ ਹੈ, ਉਹਨੂੰ ਲੈ ਕੇ ਆਉਂਦਾ, ਉਹਨਾਂ ਨੇ ਕੁਝ ਸੋਚਿਆ ਹੋਣਾ, ਪਰ ਉਹਨਾਂ ਨੇ ਜੋ ਮੈਨੂੰ ਇਹ ਲੱਗਦਾ ਹੈ ਵੀ ਉਹਨਾਂ ਨੇ ਆਮ ਆਦਮੀ ਪਾਰਟੀ ਨਾਲ ਕਿਸੇ ਨਾਲ ਵਿਚਾਰ ਨਹੀਂ ਕੀਤਾ ਤੇ ਵਨ ਮੈਨ ਸ਼ੋਅ ਇੱਕ ਡਿਸੀਜਨ ਲੈ ਲਿਆ ਹੋਣਾ ਵੀ ਜਿਹੜਾ ਉਹਨਾਂ ਸਪੋਰਟ ਕੀਤੀ ਹੈ। ਅਦਰਵਾਈਜ਼ ਜਦੋਂ ਸਾਰੇ ਵਰਕਰ ਮਿਲ ਕੇ ਚੱਲਦੇ ਆ, ਸਾਰਾ ਮਿਲ ਜੁਲ ਕੇ ਡਿਸੀਜਨ ਲੈਂਦੇ ਆ, ਤਾਂ ਉਹ ਡਿਸੀਜਨ ਹੋ ਸਕਦਾ ਉਦੋਂ ਵੀ ਹੱਕ 'ਚ ਨਾ।
ਪਦਮਜੀਤ ਜੀ, ਮੇਰਾ ਸਵਾਲ ਹੈ, ਤੁਸੀਂ ਇਹਨੂੰ ਆਪ ਦਾ ਤੁਹਾਡੇ ਵੱਲੋਂ ਗਾਰੰਟੀ ਕਾਰਡ ਰੱਖਿਆ ਗਿਆ ਹੈ, ਚੇਅਰਮੈਨ ਬੈਠੇ ਸਟੇਟ ਦੇ ਸੈਕੰਡ ਲਾਈਨ ਦੇ ਵਿੱਚ, ਵੀ ਜਾਂ ਇਹਨੂੰ ਸਰਕਾਰ ਦਾ ਫੇਲੀਅਰ ਕਾਰਡ ਰੱਖਿਆ ਗਿਆ, ਕਿਉਂਕਿ ਜਿੰਨੀਆਂ ਤੁਸੀਂ ਗੱਲਾਂ ਗਿਣਾਈਆਂ, ਇਹ ਸਰਕਾਰ ਦੀਆਂ ਨਾਕਾਮੀਆਂ ਨੇ।
ਨਹੀਂ, ਇਹ
ਦੇਖੋ ਜੀ, ਇਹ ਸਰਕਾਰ ਦੀਆਂ ਨਾਕਾਮੀਆਂ ਨਹੀਂ ਨੇ। ਮੈਂ ਸਮਝਦਾ ਕਿ there is always room for improvement, ਹਮੇਸ਼ਾ ਕੰਮ ਹੁੰਦਾ ਰਹਿਣਾ ਚਾਹੀਦਾ। ਇਸ ਤੋਂ ਪਹਿਲਾਂ ਇੱਥੇ ਇਹੋ ਜਿਹਾ ਬਹੁਤ ਕੁਝ ਹੋਊਗਾ ਜਿਹੜਾ ਕਿ ਨਹੀਂ ਹੋਇਆ ਹੋਊਗਾ। ਐਮਐਲਏ ਸਾਹਿਬ ਨੇ ਇੱਥੇ ਬਹੁਤ ਕੰਮ ਕੀਤਾ, ਇੱਥੋਂ ਦੇ ਲੋਕਾਂ 'ਚ ਬਹੁਤ ਪਿਆਰ ਤੇ ਇੱਜ਼ਤ ਹੈ ਉਹਨਾਂ ਵਾਸਤੇ ਤੇ ਸਾਡੇ ਦਿਲ 'ਚ ਵੀ ਪੂਰੀ ਇੱਜ਼ਤ ਹੈ ਉਹਨਾਂ ਵਾਸਤੇ। ਉਹਨਾਂ ਨੇ ਬਹੁਤ ਕੰਮ ਕੀਤਾ ਜਿਹੜਾ ਪਹਿਲਾਂ ਨਹੀਂ ਹੋਇਆ ਹੋਊਗਾ। ਤੇ ਮੈਂ ਇਹ ਤੁਹਾਨੂੰ ਚੀਜ਼ਾਂ ਤਾਂ ਨੋਟ ਕਰਾ ਰਿਹਾ ਕਿ ਪਹਿਲਾਂ ਜੋ ਕੰਮ ਹੋ ਗਿਆ ਉਹ ਵੀ ਚੰਗਾ ਹੈ ਤੇ ਜਿਹੜਾ ਨਹੀਂ ਹੋਇਆ ਉਹ ਸਾਡਾ ਇਹ ਵਿਜ਼ਨ ਹੈ ਕਿ ਅਸੀਂ ਇਹ ਕੰਮ ਕਰਾਵਾਂਗੇ। ਅਸੀਂ ਇਹ ਨਹੀਂ ਕਹਿ ਰਹੇ ਕਿ ਸਰਕਾਰ ਦੀ ਕੋਈ ਫੇਲੀਅਰ ਹੈ ਜਾਂ ਨਹੀਂ। ਇਹ ਇੱਕ ਇੰਗਲਿਸ਼ 'ਚ ਕਹਾਵਤ ਹੈ ਕਿ there is always room for improvement, ਹਮੇਸ਼ਾ ਕੰਮ ਚੱਲਦੇ ਰਹਿਣਾ ਚਾਹੀਦਾ। ਕਦੇ ਕਦੇ ਕੋਈ ਕਮੀਆਂ ਰਹਿ ਜਾਂਦੀਆਂ ਜਿਨ੍ਹਾਂ ਨੂੰ ਹੋਰ ਵਧਾ ਕੇ ਅੱਗੇ ਰੱਖਣਾ ਚਾਹੀਦਾ ਹੈ। ਤੇ
ਹੋ ਰਹੀ ਹੈ, ਉੱਥੋਂ ਦੇ ਵਿਧਾਇਕ ਵੀ ਨਾਲ ਨੇ। ਜਿਵੇਂ ਪਹਿਲਾਂ ਵੀ ਗੱਲ ਕਰੀ, ਮਹਿਤਾ ਸਾਹਿਬ ਨੇ ਵੀ ਕਿਹਾ ਵੀ ਇਹ ਸਾਡੇ ਇੱਕ ਕੰਪੇਨ ਦਾ ਪਾਰਟ ਹੈ ਜਿਹੜਾ ਅਸੀਂ ਮੀਡੀਆ 'ਚ ਨਹੀਂ ਲਿਆਉਣਾ। ਤੁਹਾਨੂੰ ਨਹੀਂ ਲੱਗਦਾ ਵੀ ਵਿਧਾਇਕ ਦੇ ਵਾਰਡ ਦੀ ਇਲੈਕਸ਼ਨ ਹੋਣ ਦੇ ਬਾਵਜੂਦ ਇੱਥੇ ਨਾ ਹੋਣਾ ਤੁਹਾਨੂੰ ਕਿਤੇ ਨਾ ਕਿਤੇ ਕਮੀ?
ਦੇਖੋ ਜੀ, ਐਮਐਲਏ ਸਾਹਿਬ ਸਾਡੇ ਬਹੁਤ ਮਾਨਯੋਗ ਨੇ ਤੇ ਉਹਨਾਂ ਨੇ ਸਾਨੂੰ ਬਹੁਤ ਚੀਜ਼ਾਂ ਗਾਈਡ ਕੀਤੀਆਂ ਵੀ ਬੇਟਾ ਇੱਦਾਂ ਕਰੋ। ਮੈਂ ਉਹਨਾਂ ਤੋਂ ਆਸ਼ੀਰਵਾਦ ਲੈਣ ਤਿੰਨ ਚਾਰ ਵਾਰ ਗਿਆ ਤੇ ਉਹਨਾਂ ਨੇ ਮੈਨੂੰ ਬਹੁਤ ਗੁੱਡ ਵਿਸ਼ਿਜ਼ ਵੀ ਦਿੱਤੀਆਂ, ਆਪਣੀ ਟੀਮ ਵੀ ਦਿੱਤੀ ਤੇ ਕੁਛ ਇਨਸਾਈਟਸ ਵੀ ਦਿੱਤੀਆਂ ਕਿ ਬੇਟਾ ਤੁਸੀਂ ਇੱਦਾਂ ਕਰੋ, ਤੁਹਾਨੂੰ ਇਹ ਸਭ ਕਰਨਾ ਚਾਹੀਦਾ ਹੈ ਜਾਂ ਫਿਰ ਇੱਥੇ ਦੀ ਲੋਕਾਂ ਦੀ ਇਹ ਦਿੱਕਤ ਹੈ। ਸਾਨੂੰ ਬਹੁਤ ਅੱਛੇ ਤੇ ਪਿਆਰ ਨਾਲ ਉਹ ਗਾਈਡ ਕਰ ਰਹੇ ਨੇ ਤੇ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਸਾਰੀ ਪ੍ਰੈਸ ਪੂਰੇ।
ਮਹਿਤਾ ਸਾਹਿਬ, ਟਿਕਟ ਵੇਲੇ ਵੀ ਇਹੀ ਹੋਇਆ ਸੀ, ਜਦੋਂ ਤੁਸੀਂ ਕਾਂਗਰਸ ਚੋਂ ਆਏ ਸੀ, ਉਦੋਂ ਤੁਹਾਡੇ ਬੰਦਿਆਂ 'ਚ ਤੁਹਾਨੂੰ ਵੀ ਪਤਾ ਕਿਹਨੂੰ ਟਿਕਟ ਮਿਲੀ ਸੀ ਐਮਐਲਏ, ਉਦੋਂ ਤੁਹਾਡੇ ਵਰਕਰਾਂ ਨੇ ਕਿਉਂ ਨਹੀਂ ਉਦੋਂ ਵਿਰੋਧ?
ਉਦੋਂ ਵੀ ਕੀਤਾ ਸੀ। ਮੈਂ ਇਹ ਨਹੀਂ ਕਹਿੰਦਾ ਵੀ ਇਹ ਮੈਂ ਇਹ ਕਹਿ ਰਿਹਾ ਤੁਹਾਨੂੰ ਬਾਰ-ਬਾਰ, ਉਦੋਂ ਵੀ ਸਾਰੇ ਵਰਕਰਾਂ ਦੀ ਪਾਰਟੀ ਨੇ ਸੁਣੀ ਸੀ, ਸੁਣ ਕੇ ਪਾਰਟੀ ਨੇ ਵਿਚਾਰ ਕੀਤਾ ਸੀ, ਕਿਉਂਕਿ ਪਾਰਟੀ ਨੂੰ ਹਰ ਵਰਗ ਦੀ ਸੁਣਨੀ ਪੈਂਦੀ ਹੈ। ਉਦੋਂ ਵੀ ਸਾਰਾ ਵਿਚਾਰ ਕੀਤਾ ਸੀ, ਉਹ ਵਿਚਾਰ ਕਰਕੇ ਜੋ ਪਾਰਟੀ ਨੇ ਡਿਸੀਜਨ ਲਿੱਤਾ, ਉਹ ਸਾਰੇ ਵਰਕਰਾਂ ਨੇ ਉਸ ਤੇ ਫੁੱਲ ਚੜਾਏ ਔਰ ਸਾਰੇ ਵਰਕਰਾਂ ਨੇ ਉਸ ਤੇ ਆਪਦੀ ਮੋਹਰ ਲਾਈ। ਉਦੋਂ ਵੀ ਕੋਈ ਵਰਕਰ ਨਾਰਾਜ਼ ਨਹੀਂ ਹੋਇਆ ਸੀ।
ਤੁਸੀਂ ਵੈਬਸਾਈਟ ਦੀ ਗੱਲ ਕੀਤੀ ਸੀ, ਸਰਕਾਰਾਂ ਫੇਲ ਰਹੀਆਂ ਤਕਰੀਬਨ, ਕੋਈ ਵੈਬਸਾਈਟ ਬਣਾਉਂਦੇ ਜਾਂ ਆਨਲਾਈਨ ਕੰਪਲੇਂਟ ਦੀ, ਉਹ ਤਕਰੀਬਨ ਫਲੌਪ ਹੀ, ਉਹ ਕਾਮਯਾਬ ਹੁੰਦੀ ਹੈ। ਤੁਸੀਂ 48 ਨੰਬਰ ਵਾਰਡ ਦੀ ਕੀਤੀ ਇੱਕ ਵੈਬਸਾਈਟ ਬਣਾ ਕੇ ਆਨਲਾਈਨ, ਉਹਨੂੰ ਕਿਵੇਂ ਚਲਾਉਂਦੇ?
ਦੇਖੋ ਜੀ, ਸਰਕਾਰ ਇੱਕ ਬਹੁਤ ਵੱਡੇ ਪੱਧਰ ਤੇ ਕੋਈ ਚੀਜ਼ ਹੈ, ਹਨਾ ਜੀ? ਉਸ ਹਿਸਾਬ ਨਾਲ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਇਹਨੂੰ ਕਿੱਦਾਂ ਕਾਮਯਾਬ ਕਰਾਂਗੇ, ਹੁਣ ਅਸੀਂ ਨਵੇਂ ਸੋਚ ਦੇ ਲੋਕ ਹਾਂ ਜੀ। ਉਸ ਹਿਸਾਬ ਨਾਲ ਅਸੀਂ ਕਾਫੀ ਚੀਜ਼ਾਂ ਯੂਜ਼ ਕਰਦੇ ਰਹਿੰਦੇ ਹਾਂ। ਮੇਰੇ ਨਾਲ ਮੇਰੇ ਕੁਝ ਕਾਫੀ ਕਲੋਜ਼ ਦੋਸਤ ਨੇ ਜੋ ਬਹੁਤ ਵਧੀਆ ਸੌਫਟਵੇਅਰ ਇੰਜੀਨੀਅਰਸ ਨੇ, ਮੈਂ ਉਹਨਾਂ ਤੋਂ ਰਾਏ ਲਊਂਗਾ, ਪਹਿਲੀ ਗੱਲ। ਦੂਸਰੀ ਗੱਲ, ਇੱਕ 48 ਨੰਬਰ ਵਾਰਡ ਇੱਕ ਛੋਟਾ ਜਿਹਾ ਪਰਿਵਾਰ ਹੈ, ਇੱਕ ਛੋਟਾ ਜਿਹਾ ਵਾਰਡ ਹੈ। ਮੈਂ ਤਾਂ ਇੱਥੇ ਇਹ ਵੈਬਸਾਈਟ ਤੇ ਐਪ ਲਿਆਉਣ ਦੀ ਕੋਸ਼ਿਸ਼ ਕਰ ਰਿਹਾ ਕਿਉਂਕਿ ਇਹ ਇੱਕ ਛੋਟਾ ਐਗਜ਼ਾਮਪਲ ਹੋਊਗਾ ਜੀ। ਜੇ ਆਪਾਂ 4200 ਲੋਕ ਜਿਹੜੇ ਇੱਥੋਂ ਦੇ ਵਸਨੀਕ ਹੈ, ਉਹ ਇਸ ਐਪ ਤੇ ਜਾਂ ਫਿਰ ਵੈਬਸਾਈਟ ਤੇ ਰੁਝਾਨ 'ਚ ਲੱਗ ਜਾਣਗੇ ਵੀ ਉਹਨਾਂ ਨੂੰ ਹੈਂਡੀ ਹੋ ਜੂਗੀ ਚੀਜ਼, ਸੌਖਾ ਹੋ ਜੂਗਾ ਯੂਜ਼ ਕਰਨਾ, ਤਾਂ ਆਪਾਂ ਇਸ ਚੀਜ਼ ਨੂੰ ਐਗਜ਼ਾਮਪਲ ਲੈ ਕੇ ਜਾਵਾਂਗੇ। ਆਪਣਾ ਕੰਮ ਹੈ ਜੀ ਟਰਾਈ ਕਰਨਾ, ਆਪਣਾ ਕੰਮ ਹੈ ਵੱਧ ਤੋਂ ਵੱਧ ਲੋਕਾਂ ਦੀ ਸੇਵਾ ਕਰਨਾ, ਹੈਲਪ ਕਰਨਾ, ਕੋਈ ਵੀ ਐਕਸਪੈਰੀਮੈਂਟ ਕਰਨਾ। ਮੈਂ ਤਾਂ ਆਪਣੇ ਵੱਲੋਂ ਹਰ ਇੱਕ ਕੋਸ਼ਿਸ਼ ਕਰੂੰਗਾ, ਚਾਹੇ ਵੈਬਸਾਈਟ ਬਣਾਉਣੀ ਹੋਵੇ, ਚਾਹੇ ਇੱਥੇ ਸੇਵਾ ਕੇਂਦਰ ਖੋਲ੍ਹਣਾ ਹੋਵੇ, ਆਪਾਂ ਐਕਸਪੈਰੀਮੈਂਟ ਹਰ ਕਰਾਂਗੇ। ਕਿਹੜੀ ਚੀਜ਼ ਕਾਮਯਾਬ ਆਊਗੀ, ਉਹ ਹੁਣ ਲੋਕਾਂ ਦੇ ਰੁਝਾਨ ਤੇ ਹੈ ਵੀ ਉਹਨਾਂ ਨੂੰ ਕਿਹੜੀ ਚੀਜ਼ ਈਜ਼ੀ ਲੱਗਦੀ ਹੈ।
ਮਤਲਬ ਜਿਹੜੀ ਕੰਮ ਸਰਕਾਰ ਨਹੀਂ ਕਰ ਸਕੀ, ਉਹ ਤੁਸੀਂ ਕਰੋਗੇ?
ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ।
ਛੋਟੀ ਚੀਜ਼ ਤੋਂ ਸਟਾਰਟ ਕਰਾਂਗੇ ਨਾ ਜੀ।
ਸਰਕਾਰ ਦਾ ਵੀ ਦੇਖੋ, ਬਾਰ ਬਾਰ ਸਰਕਾਰ ਨੇ ਇੱਕ ਬਹੁਤ ਵੱਡੇ ਪੱਧਰ ਤੇ ਕੀਤਾ, ਸਰਕਾਰ ਨੇ ਵੀ ਕੋਸ਼ਿਸ਼ ਕੀਤੀ, ਅਸੀਂ ਵੀ ਉਸ ਕੋਸ਼ਿਸ਼ ਨੂੰ ਇਹ ਨਹੀਂ ਕਹਿੰਦੇ ਵੀ ਜੋ ਸਰਕਾਰਾਂ, ਕਈ ਵਾਰੀ ਕੀ ਹੁੰਦਾ ਹੈ ਵੀ ਇੱਕ ਛੋਟਾ ਜਿਹਾ ਬੰਦਾ ਵੀ ਬਹੁਤ ਵੱਡੀ ਚੀਜ਼ ਕਰ ਦਿੰਦਾ, ਕਈ ਵਾਰ ਨਹੀਂ ਸਮਝ ਆਉਂਦੀ। ਹਰ ਬੰਦੇ ਦਾ ਆਪਦਾ IQ level ਸਭ ਕੁਝ ਹੁੰਦਾ ਹੈ। ਇਹਨਾਂ ਇਹ ਨਵੀਂ ਸੋਚ ਲੈ ਕੇ ਆ ਰਹੇ ਨੇ, ਜੇ ਕੋਸ਼ਿਸ਼ ਕਰਾਂਗੇ ਉਹ ਹੋ ਜੋ, ਨਹੀਂ ਹੋ ਤਾਂ ਆਪਾਂ ਹੋਰ ਹੱਲ ਕਰਾਂਗੇ।